ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਤੰਦਰੁਸਤੀ, ਤਰੱਕੀ ਦੇਣ, ਤੁਸੀਂ ਸਦਾ ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਤੁਹਾਨੂੰ ਇੰਨਾ ਕੁ ਕੁਛ ਦੇਵੇ ਕਿ ਕਦੇ ਤੁਹਾਨੂੰ ਕਿਸੇ ਤੋਂ ਕੁਛ ਮੰਗਣਾ ਨਾ ਪਵੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਵੀ ਪਰਮਾਤਮਾ ਬਹੁਤ ਵੱਡੀ ਚੀਜ਼ ਆ, ਤੁਸੀਂ ਡੋਲਿਆ ਨਾ ਕਰੋ, ਵਿਸ਼ਵਾਸ ਰੱਖਿਆ ਕਰੋ। ਜਦੋਂ ਆਪਾਂ ਡੋਲਣ ਲੱਗ ਜਾਂਦੇ ਹਾਂ ਨਾ, ਉਦੋਂ ਆਪਣੇ ਕੰਮ ਬਣਨੋਂ ਹਟ ਜਾਂਦੇ ਆ। ਲੋਕ ਬਹੁਤ ਕੁਛ ਬੋਲਦੇ ਆ। ਇੱਕ ਤੁਸੀਂ ਕਿਸੇ ਦੀ ਵੀ ਗੱਲ ਨੂੰ ਦਿਲ ਤੇ ਨਾ ਲਾਇਆ ਕਰੋ, ਕਦੇ ਵੀ ਨਾ ਲਾਇਆ ਕਰੋ, ਕਿਉਂਕਿ ਜੇ ਤੁਸੀਂ ਇਸ ਭੁਲੇਖੇ 'ਚ ਫਿਰਦੇ ਹੋ ਵੀ ਤੁਸੀਂ ਜੱਗ ਜਿੱਤੋਗੇ, ਜੱਗ ਤਾਂ ਤੁਸੀਂ ਕਦੇ ਜਿੱਤ ਨਹੀਂ ਸਕਦੇ, ਕਦੇ ਵੀ ਨਹੀਂ ਜਿੱਤ ਸਕਦੇ, ਤਾਂ ਮਨ 'ਚੋਂ ਵਰਕੀ ਪਾੜ ਦਿਓ। ਤੇ ਦੂਜੀ ਗੱਲ ਆ ਜਾਂਦੀ ਹੈ ਵੀ ਮੈਨੂੰ ਉਹਨੇ ਐਂ ਕਹਿਤਾ, ਮੈਨੂੰ ਫਲਾਨੇ ਨੇ ਐਂ ਕਹਿਤਾ। ਸੋ ਗੁੱਸਾ ਨਾ ਕਰਿਆ ਕਰੋ, ਸਭ ਚੀਜ਼ਾਂ ਵਾਹਿਗੁਰੂ ਤੇ ਛੱਡ ਦਿਓ, ਕਿਉਂਕਿ ਮੇਰੇ ਤੇ ਲਾ ਲਓ, ਜੇ ਮੈਂ ਕਿਸੇ ਨੂੰ ਦੁੱਖ ਦਊਂਗੀ ਨਾ, ਤਾਂ ਫਿਰ ਮੈਨੂੰ ਦੁੱਖ ਭੁਗਤਣੇ ਵੀ ਪੈਣਗੇ, ਕਿਉਂਕਿ ਗੁਰਬਾਣੀ 'ਚ ਲਿਖਿਆ ਵੀ ਕਿਸੇ ਨੂੰ ਦੁੱਖ ਦੇਣ ਵਾਲੇ ਨੂੰ ਵੀ ਦੁੱਖ ਦੇਖਣੇ ਪੈਂਦੇ ਆ, ਕਿਉਂਕਿ ਕਿਸੇ ਨੂੰ ਵਕਤਾਂ 'ਚ ਪਾਉਣ ਵਾਲੇ ਲੋਕ ਆਪ ਵੀ ਵਕਤਾਂ 'ਚ ਕਿਸੇ ਦਿਨ ਪੈ ਜਾਂਦੇ ਆ। ਕਿਉਂਕਿ ਮੈਂ ਆਪਦੇ ਅੱਖੀਂ ਦੇਖੀਆਂ ਇਹ ਚੀਜ਼ਾਂ ਵੀ ਜੋ ਕਿਸੇ ਨੂੰ ਪਰੇਸ਼ਾਨ ਕਰਦਾ, ਦੁੱਖ ਦਿੰਦਾ, ਉਹਨਾਂ ਨੂੰ ਗੱਲਾਂ ਭਰਨੀਆਂ ਪੈ ਜਾਂਦੀਆਂ, ਦੇਣੀਆਂ ਪੈ ਜਾਂਦੀਆਂ। ਪਰ ਤੁਸੀਂ ਡੋਲਿਆ ਨਾ ਕਰੋ, ਉਸ ਡਾਢੇ ਤੇ ਜ਼ਰੂਰ ਜ਼ਰੂਰ ਵਿਸ਼ਵਾਸ ਰੱਖਿਆ ਕਰੋ, ਕਿਉਂਕਿ ਪਰਮਾਤਮਾ ਹੈ ਦੁਨੀਆ ਤੇ। ਜੇਕਰ ਪਰਮਾਤਮਾ ਨਾ ਹੋਵੇ ਨਾ, ਤਾਂ ਦੁਨੀਆ ਦਾ ਅੰਤ ਹੋ ਜੇ। ਜਿਸ ਦਿਨ ਪਰਮਾਤਮਾ ਇਸ ਦੁਨੀਆ ਤੇ ਹੋਊਗਾ ਨਾ, ਤਾਂ ਦੁਨੀਆ ਦਾ ਅੰਤ ਹੀ ਹੋ ਜਾਣਾ, ਕਿਉਂਕਿ ਇਹ ਸਭ ਕੁਛ ਉਹਦੀਆਂ ਰਚਾਈਆਂ ਹੋਈਆਂ ਖੇਡਾਂ। ਜੋ ਵੀ ਕਰਦਾ ਆਪਾਂ ਨੂੰ ਮਾੜਾ ਲੱਗਦਾ, ਆਪਾਂ ਕਹਿੰਦੇ ਆਪਣੇ ਨਾਲ ਪਰਮਾਤਮਾ ਨੇ ਐਂ ਕੀਤਾ, ਐਂ ਕੀਤਾ। ਪਰਮਾਤਮਾ ਆਪਣੇ ਨਾਲ ਕੁਛ ਨਹੀਂ ਕਰਦਾ। ਕੁਛ ਕੁ ਗਲਤੀਆਂ ਆਪਣੇ 'ਚ ਵੀ ਹੁੰਦੀਆਂ, ਪਰ ਆਪਾਂ ਮੰਨਦੇ ਨਹੀਂ ਹੁੰਦੇ। ਪਤਾ ਹੁੰਦਾ ਆਪਾਂ ਨੂੰ ਵੀ ਆਪਾਂ ਕੀ ਮਾੜਾ ਕੀਤਾ ਹੈ ਨਾ, ਪਰ ਆਪਾਂ ਅਣਜਾਣ ਬਣ ਜਾਂਦੇ ਹਾਂ। ਆਪਣੇ ਦਿਲ 'ਚ ਭੁਲੇਖਾ ਰਹਿੰਦਾ ਵੀ ਆਪਾਂ ਨੂੰ ਰੱਬ ਦੇਖ ਨਹੀਂ ਰਿਹਾ ਹੈ ਨਾ। ਰੱਬ ਸਭ ਕੁਛ ਦੇਖਦਾ ਹੁੰਦਾ, ਸਭ ਪਤਾ ਹੁੰਦਾ ਉਹਨੂੰ। ਜਿੱਥੇ ਤੁਸੀਂ ਮਰਜ਼ੀ ਬੈਠੇ ਹੋ, ਜੋ ਮਰਜ਼ੀ ਕਰ ਰਹੇ ਹੋ, ਉਹ ਤੁਹਾਨੂੰ ਦੇਖ ਰਿਹਾ ਹੁੰਦਾ। ਲੇਖਾ ਜੋਖਾ ਹੁਣ ਇੱਥੇ ਦੇਣਾ ਪੈਂਦਾ ਹੈ। ਅਗਲਾ ਜਨਮ ਕਿਸੇ ਨੇ ਨਹੀਂ ਦੇਖਿਆ, ਨਰਕ ਸੁਰਗ ਕਿਸੇ ਨੇ ਨਹੀਂ ਦੇਖਿਆ, ਸਭ ਐਸੇ ਦੁਨੀਆ ਤੇ ਹੈ, ਨਰਕ ਵੀ ਤੇ ਸੁਰਗ ਵੀ। ਠੀਕ ਹੈ ਜੀ, ਆਪਾਂ ਪਰਮਾਤਮਾ ਦੀ ਨਜ਼ਰਾਂ 'ਚੋਂ ਬਚ ਨਹੀਂ ਸਕਦੇ। ਜੇ ਤੁਸੀਂ ਇਸ ਚੱਕਰ 'ਚ ਪੈ ਜਾਓਗੇ ਵੀ ਅਸੀਂ ਦੁਨੀਆ ਜਿੱਤਣੀ ਹੈ, ਅਸੀਂ ਲੋਕਾਂ 'ਚ ਚੰਗੇ ਬਣਨਾ, ਸਾਨੂੰ ਲੋਕ ਐਂ ਕਹਿਣਾ, ਐਂ ਕਹਿਣਾ, ਫਿਰ ਤੁਸੀਂ ਗਲਤ ਹੋ। ਜੇ ਤੁਸੀਂ ਇਸ ਚੀਜ਼ 'ਚ ਪੈ ਗਏ ਵੀ ਅਸੀਂ ਪਰਮਾਤਮਾ ਦੀ ਹਜ਼ੂਰੀ 'ਚ ਸੱਚੇ ਰਹਿਣਾ, ਵਾਹਿਗੁਰੂ ਨੂੰ ਜਾ ਕੇ ਲੇਖਾ ਦੇਣਾ, ਪਰਮਾਤਮਾ ਦੀ ਨਜ਼ਰ 'ਚ ਰਹਿਣਾ, ਅਸੀਂ ਕੋਈ ਮਾੜਾ ਕਰਮ ਨਹੀਂ ਕਰਨਾ, ਅਸੀਂ ਚੰਗਾ ਕਰਮ ਕਰਨਾ, ਜੈਸਾ ਵੀ ਸਾਨੂੰ ਵਾਹਿਗੁਰੂ ਨੇ ਦਿੱਤਾ ਸੀ ਉਹ 'ਚ ਸਬਰ ਕਰਕੇ ਖਾਣਾ ਪੀਣਾ ਅਤੇ ਜ਼ਿੰਦਗੀ ਜਿਉਣੀ ਆ, ਮਸਤ ਰਹਿਣਾ। ਜਦੋਂ ਤੁਸੀਂ ਇਹ ਗੱਲਾਂ ਸੋਚਣ ਲੱਗ ਗਏ, ਉਦੋਂ ਬਾਅਦ ਫਿਰ ਤੁਹਾਨੂੰ ਹਰਾਉਣ ਵਾਲਾ ਇਸ ਦੁਨੀਆ 'ਤੇ ਕੋਈ ਹੋ ਨਹੀਂ ਸਕਦਾ। ਜਿਹੜਾ ਬੰਦਾ ਸੱਚੇ ਦਿਲੋਂ ਉਸ ਡਾਢੇ ਨਾਲ ਲਿਵ ਜੋੜ ਲੈਂਦਾ, ਉਹ ਫਿਰ ਡਰਦਾ ਨਹੀਂ। ਅਤੇ ਤੁਸੀਂ ਇਹ ਨਾ ਸੋਚਿਆ ਕਰੋ ਮੇਰੇ ਨਾਲ ਇਹ ਹੋ ਰਿਹਾ, ਸਭ ਨਾਲ ਹੁੰਦਾ। ਕਈ ਵਾਰੀ ਆਪਣੇ 'ਤੇ ਐਸਾ ਬੋਝ ਪੈ ਜਾਂਦਾ ਵੀ ਆਪਾਂ ਉਹਦਾ ਕੋਈ ਹੱਲ ਲੱਭਦੇ ਲੱਭਦੇ ਹੀ ਪਾਗਲ ਹੋ ਜਾਂਦੇ ਹਾਂ ਵੀ ਮੈਂ ਇਹਦਾ ਕੀ ਹੱਲ ਕੱਢਾਂ, ਮੈਂ ਇਹਦਾ ਕੀ ਕਰਾਂ। ਅਤੇ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਪਰਮਾਤਮਾ ਕਿਹੜੀਆਂ ਖੇਡਾਂ ਰਚਾਈ ਜਾਂਦਾ, ਕਦੋਂ ਵਾਹਿਗੁਰੂ ਨੇ ਤੁਹਾਡੇ ਕਿਹੜੇ ਕੰਮ ਵਿਗੜੇ ਸਵਾਰ ਦੇਣੇ ਆ, ਤੁਹਾਨੂੰ ਪਤਾ ਤੱਕ ਵੀ ਨਹੀਂ ਲੱਗਣਾ।
ਤੁਸੀਂ ਸੋਚੀ ਪੈ ਜਾਓਗੇ ਵੀ ਮੈਂ ਆਹ ਕੰਮ ਬਾਰੇ ਕਿੰਨੀ ਟੈਨਸ਼ਨ ਲੈ ਰੱਖੀ ਸੀ। ਇਹ ਗੱਲ ਸੱਚ ਹੈ ਜੀ, ਇਹ ਮੈਂ ਹੁਣ ਦੇਖ ਚੁੱਕੀ ਹਾਂ ਵੀ ਕਿਸੇ ਚੀਜ਼ ਲਈ ਆਪਾਂ ਇੰਨੀ ਟੈਨਸ਼ਨ ਕਰਦੇ ਹਾਂ, ਇੰਨੀ ਟੈਨਸ਼ਨ ਕਰਦੇ ਹਾਂ, ਖਾਣਾ ਪੀਣਾ ਭੁੱਲ ਜਾਂਦੇ ਹਾਂ, ਸਿਰ ਦੁਖਦਾ, ਬੀ ਪੀ ਦੀਆਂ ਗੋਲੀਆਂ ਲੈਂਦੇ ਹਾਂ, ਵੀ ਇੰਨੇ ਇੰਨੇ ਕੁ ਸੈਲਫਿਸ਼ ਹੋ ਜਾਂਦੇ ਹਾਂ ਵੀ ਆਪਾਂ ਨੂੰ ਐਂ ਲੱਗਦਾ ਵੀ ਆਪਣਾ ਤਾਂ ਕੋਈ ਹੈ ਹੀ ਨਹੀਂ। ਉਦੋਂ ਆਪਾਂ ਮਾਰ ਖਾਂਦੇ ਹਾਂ। ਪਰ ਇਹ ਗੱਲ ਮੈਂ ਹੰਢਾ ਚੁੱਕੀ ਹਾਂ ਵੀ ਜਿਹੜੀਆਂ ਚੀਜ਼ਾਂ ਦੀਆਂ ਆਪਾਂ ਫਾਲਤੂ ਚਿੰਤਾ ਕਰੀ ਜਾਂਦੇ ਹਾਂ, ਹਨਾ, ਵੀ ਕਿਵੇਂ ਕਰਾਂਗੇ, ਉਹੀ ਉਲਝੀ ਜਾਂਦੇ ਹਾਂ ਬਿਨ ਮਤਲਬ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਪਰਮਾਤਮਾ ਇੱਕ ਮਿੰਟ 'ਚ ਕਰ ਦਿੰਦਾ ਉਹ ਕੰਮ, ਇੱਕ ਸੈਕਿੰਡ ਵੀ ਨਹੀਂ ਲੱਗਦਾ। ਫਿਰ ਬੈਠੇ ਤੁਸੀਂ ਸੋਚੀ ਜਾਂਦੇ ਹੋ ਵੀ ਮੈਂ ਤਾਂ ਇੰਨੀ ਟੈਨਸ਼ਨ ਲਈ ਹੋਈ ਸੀ, ਮੈਂ ਤਾਂ ਇੰਨਾ ਕੁਛ ਕੀਤਾ ਹੋਇਆ ਸੀ, ਵੀ ਪਰਮਾਤਮਾ ਨੇ ਮੇਰਾ ਕੰਮ ਬਣਾਤਾ, ਇਹਨੇ ਬਿੰਦ ਲਾਇਆ। ਕਿਉਂ? ਕਿਉਂਕਿ ਉਹ ਪਰਮਾਤਮਾ ਹੈ, ਉਹ ਕੁਛ ਵੀ ਕਰ ਸਕਦਾ ਹੈ, ਉਹ ਤੁਹਾਡੇ ਵਿਗੜੇ ਕੰਮ ਇੱਕ ਸੈਕਿੰਡ ਵਿੱਚ ਸੁੱਧ ਕਰ ਦਿੰਦਾ ਹੈ। ਕਿਸੇ ਬੰਦੇ ਦੀਆਂ ਮਿੰਨਤਾਂ ਕੱਢੀ ਜਾਏ, ਉਹ ਤੁਹਾਡਾ ਵਿਗੜਿਆ ਕੰਮ ਉਹ ਜਮਾਂ ਲੋਟ ਨਹੀਂ ਕਰਦਾ, ਜਮੇ ਨਹੀਂ ਕਰਦਾ, ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਿਓ, ਜਿੰਨੀਆਂ ਮਰਜ਼ੀ। ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ, ਅਰਦਾਸ ਕਰੋਗੇ ਵੀ ਮਹਾਰਾਜ ਆਹ ਮੇਰਾ ਕੰਮ ਅੜ ਗਿਆ, ਮਹਾਰਾਜ ਮੇਰਾ ਇਹ ਕੰਮ ਅੜ ਗਿਆ, ਮੈਂ ਬੜੀ ਚਿੰਤਾ 'ਚ ਹਾਂ, ਮਹਾਰਾਜ ਇਹ ਕੰਮ ਦਾ ਹੱਲ ਕਰੋ। ਜਦੋਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹੋ, ਵਾਹਿਗੁਰੂ ਜੀ ਨੂੰ ਤੁਸੀਂ ਜਾ ਕੇ ਕਹਿੰਦੇ ਹੋ ਵੀ ਮਹਾਰਾਜ ਮੇਰੀ ਚੀਜ਼ ਦਾ ਹੱਲ ਕਰ, ਮੈਂ ਫਸ ਚੁੱਕਿਆ, ਤਾਂ ਫਿਰ ਉਹ ਤੁਹਾਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਕਦੋਂ ਤੁਹਾਡੇ ਕਾਰਜ ਰਾਸ ਕਰ ਦਿੰਦਾ ਹੈ। ਇਹ ਉਹ ਡਾਢਾ ਹੀ ਜਾਣਦਾ ਹੈ। ਇਹ ਉਹ ਉਹ ਤੁਸੀਂ ਮੰਨ ਜਾਓਗੇ, ਮੈਂ ਤਾਂ ਮੰਨ ਗਈ ਵੀ ਜਦੋਂ ਪਰਮਾਤਮਾ ਨਾਲ ਤੁਸੀਂ ਜੁੜਦੇ ਹੋ, ਗੁਰਬਾਣੀ ਨਾਲ ਜੁੜਦੇ ਹੋ, ਤੁਸੀਂ ਵਾਹਿਗੁਰੂ ਨੂੰ ਦਿਲੋਂ ਮੰਨਦੇ ਹੋ, ਉਹਦੇ ਕਹੇ ਰੂਲਾਂ ਅਸੂਲਾਂ 'ਤੇ ਚੱਲ ਪੈਂਦੇ ਹੋ, ਤਾਂ ਫਿਰ ਤੁਹਾਡੇ ਉਹ ਕੰਮ ਕਦੋਂ ਕਰਦਾ ਤੁਸੀਂ ਸੋਚੀ ਸੋਚੀ ਜਾਂਦੇ ਹੋ ਵੀ ਇਹ ਕੰਮ ਮੇਰਾ ਹੋ ਗਿਆ, ਮੈਂ ਤਾਂ ਐਵੇਂ ਫਾਲਤੂ ਦੀਆਂ ਟੈਨਸ਼ਨਾਂ 'ਚ ਤੁਰਿਆ ਫਿਰਦਾ ਸੀ, ਪਾਗਲ ਹੋਇਆ ਫਿਰਦਾ ਸੀ। ਸੋ ਵਾਹਿਗੁਰੂ ਜੀ ਇੰਨੀ ਕੁ ਤਕੜੀ ਚੀਜ਼ ਆ, ਗੁਰਬਾਣੀ 'ਚ ਇੰਨੀ ਕੁ ਪਾਵਰ ਆ, ਉਹ ਤੁਹਾਡੇ ਸਾਰੇ ਕੁਛ ਲੋਟ ਕਰ ਦਿੰਦੀ ਹੈ। ਅਤੇ ਰੱਬ ਦੇ ਵਾਸਤੇ ਲੋਕਾਂ ਦੀਆਂ ਸੁਣਿਆ ਨਾ ਕਰੋ। ਦੇਖੋ ਜੀ, ਲੋਕਾਂ ਦਾ ਕੰਮ ਆਪਾਂ ਉਹਨਾਂ ਨੂੰ ਬੰਦ ਨਹੀਂ ਕਰ ਸਕਦੇ। ਜੇ ਮੈਂ ਤੁਹਾਨੂੰ ਕਹਾਂ ਵੀ ਕੋਈ ਮੰਤਰ ਹੈ, ਲੋਕ ਕਹਿਣੋਂ ਹਟ ਜਾਣਗੇ, ਲੋਕ ਨਹੀਂ ਕਹਿਣੋਂ ਹਟਦੇ। ਜਦੋਂ ਤੋਂ ਦੁਨੀਆ ਸਾਜੀ ਆ ਉਦੋਂ ਤੋਂ ਵਹਿਬਤਾਂ ਵੀ ਚੱਲਦੀਆਂ ਆ ਰਹੀਆਂ, ਨਿੰਦਿਆ ਚੁਗਲੀ ਸਭ ਚੱਲਦੀ ਆ ਰਹੀ ਹੈ। ਕਰਦੇ ਕੌਣ ਆ? ਮੂਰਖ ਲੋਕ ਜਿਹੜੇ ਹੁੰਦੇ ਆ ਮਹਾਰਾਜ ਦੇ ਲੜ ਲੱਗੇ, ਉਹ ਕਦੇ ਚੁਗਲੀਆਂ ਨਿੰਦਿਆ ਕਰਦੇ ਨਹੀਂ, ਉਹ ਦੂਰ ਰਹਿੰਦੇ ਇਹਨਾਂ ਚੀਜ਼ਾਂ 'ਚੋਂ, ਕਿਉਂਕਿ ਨਿੰਦਿਆ ਚੁਗਲੀ ਕਰਨ ਵਾਲਾ ਕਦੇ ਅੱਗੇ ਨਹੀਂ ਵੱਧਦਾ। ਅਤੇ ਫਿਰ ਉਹਨੂੰ ਜਦੋਂ ਮਹਾਰਾਜ ਦੀ ਫੇਟ ਪੈਂਦੀ ਹੈ ਨਾ, ਫਿਰ ਉਹ ਬੰਦੇ ਤੋਂ ਝੱਲੀ ਵੀ ਨਹੀਂ ਜਾਂਦੀ, ਕਿਉਂਕਿ ਮਹਾਰਾਜ ਆਪਾਂ ਕਹਿੰਦੇ ਨੇ ਵੀ ਅਪਾਰ ਰੂਪ ਆ ਉਹਦਾ, ਆਪਾਂ ਉਹਦੇ ਬਾਰੇ ਸੋਚ ਨਹੀਂ ਸਕਦੇ। ਤਾਂ ਕਰਕੇ ਤੁਹਾਨੂੰ ਕਹਿਣੀ ਹੈ ਵੀ ਗੁਰਬਾਣੀ ਨਾਲ ਜੁੜਨ ਦੇ ਫਾਇਦੇ ਸਾਰਿਆਂ ਨੂੰ ਪਤਾ ਹੈ। ਜੋ ਵੀ ਗੁਰਬਾਣੀ ਨੂੰ ਪੜ੍ਹਦੇ ਆ, ਮਹਾਰਾਜ ਨੂੰ ਮੰਨਦੇ ਆ, ਗੁਰੂ ਘਰ ਜਾਂਦੇ ਆ, ਉਹਨੂੰ ਸਭ ਨੂੰ ਪਤਾ ਹੈ, ਸਭ ਨੂੰ ਚਾਨਣਾ ਹੈ ਵੀ ਮਹਾਰਾਜ ਕੀ ਕਰ ਸਕਦੇ ਆ, ਕੀ ਨਹੀਂ ਕਰ ਸਕਦੇ। ਆਪਣੇ 'ਚ ਇੱਕ ਕਮੀ ਸਭ ਤੋਂ ਵੱਡੀ ਹੈ ਵੀ ਆਪਾਂ ਇੱਕ ਤਾਂ ਸਬਰ ਨਹੀਂ ਕਰਦੇ, ਦੂਜਾ ਸਹਿਣ ਨਹੀਂ ਕਰਦੇ। ਇਹ ਚੀਜ਼ਾਂ ਜ਼ਰੂਰੀ ਹੈ। ਜੇ ਮੈਂ ਜ਼ਿੰਦਗੀ 'ਚ ਕੁਛ ਚੀਜ਼ਾਂ ਲਈ ਸਬਰ ਕੀਤਾ ਹੈ, ਸਹਿਣ ਕੀਤਾ, ਤਾਂ ਪਰਮਾਤਮਾ ਨੇ ਮੇਰੇ ਉਹ ਸੁਪਨੇ ਪੂਰੇ ਕੀਤੇ ਆ ਜੋ ਮੈਂ ਕਦੇ ਸੋਚ ਵੀ ਨਹੀਂ ਸੀ ਸਕਦੀ। ਜੋ ਮੈਂ ਕਹਿੰਦੀ ਵੀ ਇਹ ਤਾਂ ਮੇਰੀ ਲਿਮਟ ਹੀ ਹੈ ਨਹੀਂ, ਇਹ ਤਾਂ ਮੇਰੀ ਔਕਾਤ ਹੀ ਹੈ ਨਹੀਂ, ਮੈਂ ਤਾਂ ਕਰ ਹੀ ਨਹੀਂ ਸਕਦੀ, ਮੇਰੇ ਉਹ ਸੁਪਨੇ ਵੀ ਵਾਹਿਗੁਰੂ ਨੇ ਪੂਰੇ ਕੀਤੇ ਆ।
ਪਰ ਮੈਂ ਸੁਣਿਆ ਬਹੁਤ ਕੁਛ ਹੈ, ਜਰਿਆ ਵੀ ਬਹੁਤ ਕੁਛ ਹੈ, ਸਬਰ ਵੀ ਬੜਾ ਕਰਿਆ। ਆਪਣੀਆਂ ਚੀਜ਼ਾਂ ਆਪਦੀਆਂ ਖੁਦ ਦੀਆਂ ਹੁੰਦੀਆਂ ਸੀ, ਉਹਨਾਂ 'ਤੇ ਮੇਰ ਮਾਰਨੀ ਵੀ ਛੱਡੀ ਹੋਈ ਹੈ ਵੀ ਛ ਚਲੋ ਛੱਡੋ, ਕੋਈ ਗੱਲ ਨਹੀਂ, ਪਰਮਾਤਮਾ ਦੇਣਗੇ, ਬੈਠੇ ਆ ਵਾਹਿਗੁਰੂ, ਇੱਕ ਨਾ ਇੱਕ ਦਿਨ ਮੇਰੇ ਸੁਪਨੇ ਪੂਰੇ ਹੋਣਗੇ। ਹੁੰਦੇ ਆ ਜੀ, ਸੁਪਨੇ ਪੂਰੇ ਹੁੰਦੇ ਆ, ਸਭ ਕੁਛ ਮਿਲ ਜਾਂਦਾ ਜ਼ਿੰਦਗੀ 'ਚ, ਪਰ ਤੁਸੀਂ ਮਹਾਰਾਜ ਦਾ ਪੱਲਾ ਨਹੀਂ ਛੱਡਣਾ। ਜਦੋਂ ਤੁਸੀਂ ਮਹਾਰਾਜ ਦਾ ਪੱਲਾ ਛੱਡ ਕੇ ਵਿਕਾਰਾਂ 'ਚ ਪੈ ਜਾਂਦੇ ਹੋ, ਉਦੋਂ ਸਭ ਕੁਛ ਤੁਹਾਡਾ ਨੁਕਸਾਨ ਹੀ ਕਰਦੇ ਆ, ਲੋਕ ਵੀ ਕਰਦੇ ਆ, ਹੋਰ ਵੀ ਕਰਦੇ ਆ। ਗੱਲਾਂ ਤੁਸੀਂ ਦੋ ਤਿੰਨ ਕੁ ਯਾਦ ਰੱਖੋ, ਨਿੰਦਾ ਚੁਗਲੀ ਤੋਂ ਦੂਰ ਰਹੋ, ਕਿਸੇ ਦੁਖੀ ਨੂੰ ਤਪਾਓ ਨਾ, ਕਿਸੇ ਦੇ ਘਰੇ ਕੋਈ ਲੜਾਈ ਝਗੜਾ ਡਿਸਪਿਊਟ ਚੱਲ ਰਿਹਾ, ਅਗਲੇ ਦੇ ਘਰ ਦੇ ਨਜ਼ਾਰੇ ਨਾ ਲਓ। ਕਿਉਂ? ਕਿਉਂਕਿ ਘਰ ਘਰ ਦਾ ਹਾਲ ਆ। ਜੇ ਆਪਾਂ ਕਹੀਏ ਵੀ ਇਹਨਾਂ ਦੇ ਕਿਸੇ ਦੇ ਬੱਚੇ ਮਾੜੇ, ਕਿਸੇ ਦੇ ਮਾਂ-ਬਾਪ ਮਾੜਾ, ਕਿਸੇ ਦਾ ਕੋਈ ਰਿਲੇਟਿਵ ਮਾੜਾ, ਸਭ ਦੇ ਹੁੰਦੇ ਆ ਇਹ ਲੜਾਈਆਂ ਝਗੜੇ ਸਭ ਦੇ ਘਰ ਆ। ਇਹ ਨਾ ਸੋਚਿਆ ਕਰੋ ਮੇਰੇ ਇਕੱਲੇ ਨਾਲ ਹੋ ਰਿਹਾ, ਨਹੀਂ, ਆਪਣੇ ਵਰਗੇ ਪਤਾ ਨਹੀਂ ਕਿੰਨੇ ਲੋਕ ਹੁੰਦੇ ਆ ਹੋਰ ਜਿਹੜੇ ਬਿਪਤਾਵਾਂ ਚੋਂ ਦੁੱਖਾਂ ਚੋਂ ਟੱਪ ਰਹੇ ਹੁੰਦੇ ਆ। ਪਰ ਆਪਾਂ ਨੂੰ ਆਪਾਂ ਨੂੰ ਥੋੜ੍ਹੀ ਜਿਹੀ ਕਾਹਲੀ ਬਾਹਲੀ ਹੁੰਦੀ ਆ, ਆਪਾਂ ਸਬਰ ਸੁਬਰ ਸਭ ਤੋੜੀ ਬੈਠੇ ਹੁੰਦੇ ਆ। ਆਪਾਂ ਨੂੰ ਹੁੰਦਾ ਵੀ ਨਹੀਂ, ਮੈਂ ਨਹੀਂ ਸਬਰ ਕਰਨਾ, ਮੈਂ ਤਾਂ ਐਂ ਕਰਕੇ ਰਹਿਣਾ। ਫਿਰ ਉਹ ਜਦੋਂ ਕੰਮ ਬਣਦਾ ਨਹੀਂ, ਫਿਰ ਹੋਰ ਪਰੇਸ਼ਾਨ ਹੋ ਜਾਂਦੇ ਹੋ, ਦੁਖੀ ਹੁੰਦੇ ਹੋ। ਦੋ ਗੱਲ ਸਭ ਤੋਂ ਵੱਡਾ ਗੁਣ ਹੈ ਨਾ, ਆਪਦੇ ਘਰ ਦੀ ਗੱਲ ਕਿਸੇ ਦੂਜੇ ਪਰਸਨ ਕੋਲ ਜਾ ਕੇ ਕਰਿਆ ਨਾ ਕਰੋ, ਕਿਉਂਕਿ ਦਿਨ ਪੈ ਕੇ ਉਹ ਪਰਸਨ ਤੁਹਾਨੂੰ ਉਹ ਗੱਲ ਦਾ ਜਵਾਬ ਜ਼ਰੂਰ ਮੰਗੂਗਾ। ਕਿਉਂਕਿ ਜੀ ਇੱਥੇ ਖੂਨ ਦੇ ਬਣੇ ਰਿਸ਼ਤੇ ਵੀ ਤੁਹਾਡੇ ਨਾਲ ਵਿਗੜ ਜਾਂਦੇ ਆ, ਹੈ ਨਾ? ਅਤੇ ਫਿਰ ਬੇਗਾਨੇ ਤੋਂ ਤੁਸੀਂ ਕੀ ਸੋਚ ਸਕਦੇ ਹੋ ਵੀ ਤੁਹਾਡੇ ਨਾਲ ਖੜੂਗਾ? ਨਹੀਂ। ਕਿਉਂਕਿ ਕਈ ਵਾਰੀ ਆਪਾਂ ਨੂੰ ਜ਼ਿੰਦਗੀ 'ਚ ਕਿਸੇ ਨਾਲ ਜਿੱਦਣਾ ਵੀ ਪੈ ਜਾਂਦਾ, ਕੋਈ ਚੀਜ਼ ਪਿੱਛੇ ਜਿਰਿਆ ਕਰਨੀ ਪੈ ਜਾਂਦੀ ਹੈ, ਮਜਬੂਰੀਆਂ ਜੀ, ਕਬੀਲਦਾਰੀਆਂ, ਬਹੁਤ ਕੁਛ ਇਸ ਜ਼ਿੰਦਗੀ ਦੇ ਵਿੱਚ। ਇਹ ਨਹੀਂ ਹੈਗਾ ਵੀ ਮੈਂ ਨਹੀਂ ਕਹਿੰਦੀ ਇੱਥੇ ਸਾਰੀ ਦੁਨੀਆ ਕਮਲੀ ਹੈ, ਇੱਥੇ ਸਾਰੇ ਕਮਲੇ ਨਹੀਂ ਤੇ ਸਾਰੇ ਇੱਥੇ ਸਿਆਣੇ ਵੀ ਨਹੀਂ, ਠੀਕ ਹੈ? ਸਾਰੇ ਭਾਂਤੀ ਦੁਨੀਆ, ਤੁਹਾਨੂੰ ਸਾਰੇ ਰੰਗਾਂ ਵਾਲੀ ਦੁਨੀਆ ਮਿਲੂਗੀ, ਚੁਗਲੀ ਕਰਨ ਵਾਲੀ, ਬਹਿਬਤਾਂ ਕਰਨ ਵਾਲੀ, ਲੜਾਈਆਂ ਪਵਾਉਣ ਵਾਲੀ, ਸਾਰੀ ਤਰ੍ਹਾਂ ਦੀ ਦੁਨੀਆ ਮਿਲੂ। ਪਰ ਤੁਸੀਂ ਆਪਣੇ ਮਾਇੰਡ ਤੋਂ, ਯਾਨੀ ਕਿ ਦਿਮਾਗ ਤੋਂ ਕੰਮ ਲੈਣਾ, ਤੁਸੀਂ ਸੋਚਣਾ ਵੀ ਅਸੀਂ ਕੀ ਕਰਨਾ, ਤੁਸੀਂ ਮੋਟੀਵੇਸ਼ਨ ਹੋਣਾ ਵੀ ਮੈਂ ਇਹ ਚੀਜ਼ਾਂ 'ਚ ਪੈਣਾ ਨਹੀਂ। ਤੁਹਾਨੂੰ ਕੋਈ ਮਾੜਾ ਕਹਿੰਦਾ, ਕਹਿਣ ਦਿਓ। ਤੁਹਾਨੂੰ ਕੋਈ ਕਹਿੰਦਾ ਇਹ ਕੰਮ ਦਾ ਨਹੀਂ, ਕਹਿਣ ਦਿਓ। ਤੁਹਾਡੇ ਬਾਰੇ ਕੋਈ ਕੁਛ ਵੀ ਬੋਲਦਾ, ਬੋਲੀ ਜਾਣ ਦਿਓ। ਤੁਸੀਂ ਇੱਕੋ ਹੀ ਗੱਲ ਯਾਦ ਰੱਖਣੀ ਆ ਵੀ ਤੁਸੀਂ ਲੇਖਾ ਉਸ ਵਾਹਿਗੁਰੂ ਨੂੰ, ਪਰਮਾਤਮਾ ਨੂੰ ਦੇਣਾ ਅਤੇ ਤੁਹਾਨੂੰ ਪਤਾ ਵੀ ਤੁਸੀਂ ਕੀ ਕੰਮ ਕਰ ਰਹੇ ਹੋ। ਤੁਸੀਂ ਮਾੜਾ ਬੀਜ ਰਹੇ ਹੋ, ਚੰਗਾ ਬੀਜ ਰਹੇ ਹੋ, ਇਹ ਤੁਹਾਨੂੰ ਪਤਾ ਹੁੰਦਾ। ਫਸਲ ਬੀਜਣ ਵਾਲੇ ਨੂੰ ਜ਼ਰੂਰ ਪਤਾ ਹੁੰਦਾ ਵੀ ਮੈਂ ਇੱਥੇ ਜਿਉਂ ਬੀਜੀ ਆ ਕਿ ਕਣਕ ਬੀਜੀ ਆ ਜਾਂ ਮੂੰਗੀ ਬੀਜੀ ਆ। ਇਸ ਤਰ੍ਹਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕੀ ਬੀਜ ਰਹੇ ਹਾਂ, ਕੀ ਵੱਢ ਰਹੇ ਹਾਂ। ਰੂਲ ਬਣਾ ਲਿਓ ਦੁਨੀਆ ਦਾ, ਤੁਹਾਡੇ ਤੋਂ ਕੋਈ ਲੱਖ ਮਾੜੀ ਕਰਦੇ, ਤੁਸੀਂ ਮਾੜੀ ਨਾ ਕਰਿਓ, ਉਸ ਡਾਢੇ 'ਤੇ ਛੱਡ ਦਿਓ। ਅਤੇ ਫਿਰ ਉਹ ਡਾਢਾ ਜਦੋਂ ਸਜ਼ਾ ਸਜ਼ਾ ਦਿੰਦਾ ਨਾ, ਤਾਂ ਸਾਹਮਣੇ ਵਾਲੇ ਦੀਆਂ ਚੀਕਾਂ ਨਿਕਲ ਜਾਂਦੀਆਂ। ਆਪ ਰੱਬ ਬਣਨ ਦੀ ਕੋਸ਼ਿਸ਼ ਕਦੇ ਨਹੀਂ ਕਰਨੀ, ਉਸ ਡਾਢੇ ਨੂੰ ਕਹਿ ਦਿਆ ਕਰੋ, ਉਸ ਵਾਹਿਗੁਰੂ ਨੂੰ ਅਰਦਾਸ ਕਰ ਦਿਆ ਕਰੋ, ਮਹਾਰਾਜ ਮੈਂ ਇਸ ਚੀਜ਼ ਵੱਲੋਂ ਤੰਗ ਆ, ਮੈਨੂੰ ਇੱਥੋਂ ਪ੍ਰੋਬਲਮ ਹੋ ਰਹੀ ਹੈ। ਉਹ ਆਪੇ ਇਹੋ ਜਿਹੇ ਸਬੱਬ ਬਣਾਉਂਦਾ, ਉਹ ਚੀਜ਼ਾਂ ਤੁਹਾਡੀ ਜ਼ਿੰਦਗੀ 'ਚੋਂ ਆਪਣੇ ਆਪ ਦੂਰ ਕਰ ਦਿੰਦਾ। ਪਤਾ ਹੀ ਨਹੀਂ ਤੁਹਾਨੂੰ ਲੱਗਦਾ ਕਿੱਧਰ ਲੈ ਜਾਂਦਾ ਉਹ ਚੀਜ਼ਾਂ ਨੂੰ।
ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਰੱਬ ਬਣਨ ਦੀ ਕੋਸ਼ਿਸ਼ ਨਾ ਕਰੋ, ਜੋ ਹੁੰਦਾ ਹੋਈ ਜਾਣ ਦਿਓ। ਮਹਾਰਾਜ ਦੀ ਮਰਜ਼ੀ ਹੁੰਦੀ ਹੈ, ਕੁਛ ਚੀਜ਼ਾਂ ਮਹਾਰਾਜ ਦੀ ਮਰਜ਼ੀ ਨਾਲ ਹੁੰਦੀਆਂ, ਆਪਣੇ ਹੱਥ 'ਚ ਕੁਛ ਨਹੀਂ ਹੁੰਦਾ। ਤੇ ਪਰਮਾਤਮਾ ਨਾਲ ਜੁੜੇ ਰਹੋ, ਨਿੰਦਿਆ ਚੁਗਲੀ ਤੋਂ ਦੂਰ ਰਹੋ, ਕਿਸੇ ਨੂੰ ਮਾੜਾ ਚੰਗਾ ਨਾ ਕਹੋ, ਕਿਸੇ ਦੇ ਘਰੇ ਝਾਤੀਆਂ ਨਾ ਮਾਰੋ, ਕਿਉਂਕਿ ਹਰ ਇੱਕ ਬੰਦਾ ਇੱਥੇ ਆਪਦੇ ਹਿਸਾਬ ਨਾਲ ਆਪਣੀ ਲਾਈਫ ਕੱਟ ਰਿਹਾ। ਸੋ ਕਿਸੇ ਨੂੰ ਵੀ ਤੰਗ ਨਾ ਕਰੋ, ਬੰਦਾ ਲਾਈਫ ਕੱਟ ਰਿਹਾ ਉਹਨੂੰ ਕੱਟਣ ਦਿਓ, ਕਿਉਂਕਿ ਤੁਹਾਡੀਆਂ ਛੋਟੀਆਂ ਛੋਟੀਆਂ ਗੱਲਾਂ ਕਰਕੇ ਕੋਈ ਬੰਦਾ ਮਰੀਜ਼ ਬਣ ਜਾਂਦਾ ਹੈ, ਕਿਉਂਕਿ ਕੁਛ ਬੰਦੇ ਦਿਮਾਗ 'ਤੇ ਗੱਲ ਲਾ ਲੈਂਦੇ ਆ। ਸੋ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਮਹਾਰਾਜ ਦੀ ਦਿੱਤੀ ਜ਼ਿੰਦਗੀ ਨੂੰ ਵਧੀਆ ਜਿਉਵੋ, ਵਧੀਆ ਢੰਗ ਨਾਲ ਜਿਉਵੋ, ਗੁਰੂ ਦੇ ਲੜ ਲੱਗੋ, ਆਪਦਾ ਜੈਸਾ ਵੀ ਹੈ ਘਰ ਦੇ ਵਿੱਚ ਉੱਥੇ ਸਬਰ ਕਰੋ, ਖਾਓ ਪੀਓ, ਐਸ਼ ਕਰੋ। ਮੇਰੀ ਇਹੀ ਅਰਦਾਸ ਹੈ ਵਾਹਿਗੁਰੂ ਅੱਗੇ ਵੀ ਤੁਸੀਂ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹੋ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਸੋ ਆਪ ਸਭ ਨੂੰ ਵਾਹਿਗੁਰੂ ਜੀ ਤਰੱਕੀ ਤੰਦਰੁਸਤੀ ਦੇਣ।